ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਸ ਦਿਨ ਆਪਾਂ ਵਰਣਮਾਲਾ ਬਾਰੇ ਪੜ੍ਹਿਆ ਸੀਗਾ। ਵਰਣਮਾਲਾ ਦੇ ਵਿੱਚ ਆਪਾਂ ਜਿਹੜੇ ਵਰਣਮਾਲਾ ਨੂੰ ਅੱਠ ਵਰਗਾਂ ਵਿੱਚ ਵੰਡਿਆ ਸੀ, ਉਸ ਬਾਰੇ ਜਾਣਕਾਰੀ ਦਿੱਤੀ ਸੀਗੀ। ਤੇ ਉਸ ਤੋਂ ਬਾਅਦ ਬੱਚਿਆਂ ਨੂੰ ਆਪਾਂ ਭੁਲਾਵੇਂ ਅੱਖਰ ਸਿਖਾ ਸਕਦੇ ਹਾਂਗੇ, ਜਦੋਂ ਵਰਣਮਾਲਾ ਚੰਗੀ ਤਰ੍ਹਾਂ ਬੱਚਾ ਸਿੱਖ ਲੈਂਦਾ ਹੈਗਾ, ਕਿਉਂਕਿ ਉਹ ਲਾਈਨਾਂ ਦੇ ਵਿੱਚੋਂ ਪੜ੍ਹਨੇ ਆਸਾਨੀ ਨਾਲ ਸਿੱਖ ਲੈਂਦਾ ਬੱਚਾ ਅੱਖਰ, ਜਿਵੇਂ ਊੜਾ, ਐੜਾ, ਈੜੀ, ਸੱਸਾ, ਹਾਹਾ, ਕਿਉਂਕਿ ਗਾਂਹ ਦੀ ਗਾਂਹ ਲਾਈਨ ਜੁੜਦੀ ਹੈ, ਜਿਵੇਂ ਹਾਹਾ, ਕੱਕਾ, ਖੱਖਾ। ਪਰ ਜਦੋਂ ਉਸ ਨੂੰ ਆਪਾਂ ਵਿੱਚੋਂ ਵਿੱਚੋਂ ਅੱਖਰ ਦੱਸਦੇ ਹਾਂ, ਅੱਖਰਾਂ ਦੀ ਪਹਿਚਾਣ ਘੱਟ ਹੁੰਦੀ ਹੈ। ਇਸ ਲਈ ਭੁਲਾਵੇਂ ਅੱਖਰ ਬੱਚੇ ਨੂੰ ਸਿਖਾਉਣੇ ਜ਼ਰੂਰੀ ਆ। ਭੁਲਾਵੇਂ ਅੱਖਰਾਂ ਤੋਂ ਬਾਅਦ ਬੱਚੇ ਨੂੰ ਆਪਾਂ ਦੋ ਮੁਕਤੇ ਅੱਖਰਾਂ ਵਾਲੇ, ਜਿਹੜੇ ਮੁਕਤੇ ਅੱਖਰਾਂ ਨੂੰ ਜੋੜ ਕੇ ਸ਼ਬਦ ਬਣੇ ਹੈਗੇ, ਉਸ ਬਾਰੇ ਸਿਖਾਵਾਂਗੇ, ਦੋ ਅੱਖਰੀ ਸ਼ਬਦ। ਇਹ ਗੱਲ ਇੱਥੇ ਧਿਆਨ ਰੱਖਣ ਯੋਗ ਆ ਕਿ ਬੱਚੇ ਨੂੰ ਤਸਵੀਰਾਂ ਪਹਿਲਾਂ ਆਪਾਂ ਦੱਸਾਂਗੇ ਵੀ ਇਹ ਜਿਵੇਂ ਕ ਪਲੱਸ ਰ, ਘਰ। ਘਰ ਦੀ ਤਸਵੀਰ ਬਣਾ ਕੇ ਵੀ ਦੱਸ ਸਕਦੇ ਆਂਗੇ। ਨੋਟਬੁੱਕ ਤੇ ਬਣਾ ਕੇ ਜ਼ਰੂਰ ਦਿਓ। ਜੋ ਵੀ ਆਪਾਂ ਸ਼ਬਦ ਬੱਚੇ ਨੂੰ ਪਹਿਲਾਂ ਸਿਖਾ ਰਹੇ ਹਾਂ, ਉਸ ਦੀ ਤਸਵੀਰ ਦਿਖਾਉਣੀ ਬਹੁਤ ਜ਼ਰੂਰੀ ਆ, ਕਿਉਂਕਿ ਬੱਚੇ ਨੂੰ ਉਹ ਕਨਫਰਮ ਹੋਣਾ ਚਾਹੀਦਾ ਹੈਗਾ ਵੀ ਇਹ ਕਿਹੜਾ ਮੈਂ ਸ਼ਬਦ ਪੜ੍ਹ ਰਿਹਾ ਤੇ ਇਹ ਕਿਸ ਚੀਜ਼ ਦਾ ਨਾਂ ਹੈ। ਨ ਪਲੱਸ ਲ, ਨਲ। ਫ ਪਲੱਸ ਲੱਲੇ ਪੈਰ ਬਿੰਦੀ, ਫਲ। ਜ ਪਲੱਸ ਲ, ਜਲ। ਨ ਰ, ਨਰ। ਹਾਂਜੀ, ਇਹ ਆਪਾਂ ਬੱਚੇ ਨੂੰ ਇਦਾਂ ਦੱਸਦਾ ਹੈ ਵੀ ਇੱਕ ਜਿਹੜੀ ਧੁਨੀ ਹੈਗੀ, ਦੂਸਰੀ ਧੁਨੀ ਨੂੰ ਜੋੜ ਕੇ ਆਪਾਂ ਦੋ ਅੱਖਰੀ ਸ਼ਬਦ ਬਣਾ ਸਕਦੇ ਹਾਂਗੇ। ਬ ਸ, ਬੱਸ। ਇੱਥੇ ਜੀ ਬੱਸ ਮਤਲਬ ਬੱਸ ਤੇ ਆਦਿਕ ਵੀ ਲੱਗਦਾ, ਪਰ ਇੱਥੇ ਦੋ ਅੱਖਰੀ ਸ਼ਬਦ ਦੇ ਵਿੱਚ ਆਪਾਂ ਬੱਸ ਇੱਕ, ਕਿਉਂਕਿ ਬੱਚੇ ਨੂੰ ਹਲੇ ਆਦਿਕ ਦਾ ਨਹੀਂ ਪਤਾ, ਪਰ ਆਪਾਂ ਦੋ ਅੱਖਰੀ ਸ਼ਬਦ ਦੇ ਅਕੋਰਡਿੰਗ ਇਹ ਸਿਖਾ ਸਕਦੇ ਹਾਂ। ਪਰ ਮੇਰਾ ਖਿਆਲ ਆ ਵੀ ਜਿਹੜੇ ਮਤਲਬ ਕੋਈ ਲਗ ਮਾਤਰ ਜਾਂ ਲਗਾਖਰ ਵਾਲੇ ਸ਼ਬਦ ਆ ਵੀ ਉਹ ਹਲੇ ਤਾਂ ਬੱਚੇ ਨੂੰ ਨਾ ਦੱਸੇ ਜਾਣ, ਕਿਉਂਕਿ ਓਨਲੀ ਦੋ ਅੱਖਰੀ ਸ਼ਬਦ ਹੀ ਸਿਖਾਏ ਜਾਣ, ਜਿਵੇਂ ਰ ਥ ਰਥ, ਥ ਨ ਥਣ, ਜ ਗ ਜੱਗ। ਇੱਥੇ ਵੀ ਜੀ ਆਦਿਕ ਨਾਲ ਪੈਂਦਾ ਜੱਗ, ਪਰ ਇਹ ਕਿਤਾਬ ਤੇ ਦਿੱਤਾ ਹੋਇਆ, ਪਰ ਆਪਾਂ ਬੱਚੇ ਨੂੰ ਮਤਲਬ ਉਹੀ ਸ਼ਬਦ ਸਿਖਾਈਏ ਜਿਹੜੇ ਦੋ ਅੱਖਰਾਂ ਨਾਲ ਬਣਦੇ ਆ। ਹ ਲ ਹਲ, ਜ ੜ ਜੜ, ਮ ਗ ਮੱਗ। ਮੱਗ ਵੀ ਇੱਥੇ ਇੰਗਲਿਸ਼ ਦਾ ਵਰਡ ਆ, ਪਰ ਹੁਣ ਜਿਹੜੇ ਮਤਲਬ ਜਿਹੜੀਆਂ ਹੁਣ ਦੀਆਂ ਪੁਸਤਕਾਂ ਉਹਦੇ ਵਿੱਚ ਮਤਲਬ ਇਹ ਸ਼ਬਦ ਜਿਹੜੇ ਇੰਗਲਿਸ਼ ਦੇ ਆ ਵਰਤ ਲਏ ਜਾਂਦੇ ਹੈਗੇ। ਚ ੜ ਚੜ, ਦ ਲ ਦਲ। ਬੱਚੇ ਨੂੰ ਦੱਸ ਸਕਦੇ ਆ ਵੀ ਇਹ ਇਕੱਠ ਹੈਗਾ, ਮਤਲਬ ਚੜ੍ਹਨਾ ਇੱਕ ਤਰ੍ਹਾਂ ਨਾਲ ਇਹ ਕੀ ਆ, ਵਰਬ ਦੀ ਵਰਬ ਹੋ ਗਈ, ਮਤਲਬ ਕਿਰਿਆ ਹੋ ਗਈ, ਮਤਲਬ ਬੱਚਾ ਪੌੜੀ ਚੜ੍ਹ ਰਿਹਾ ਹੈਗਾ। ਜੜ ਮਤਲਬ ਇੱਕ ਪੌਦੇ ਦੀ ਜੜ।
ਮੱਗ, ਜਿਸ ਨੂੰ ਆਪਾਂ ਪਾਣੀ ਭਰਨ ਲਈ ਵਰਤਦੇ ਹਾਂ, ਮਤਲਬ ਜਾਂ ਨਹਾਉਣ ਲਈ ਵਰਤਿਆ ਜਾਂਦਾ ਹੈਗਾ, ਤਾਂ ਉਸ ਨੂੰ ਮੱਗ ਕਹਿੰਦੇ ਹੈਗੇ। ਹਲ, ਮਤਲਬ ਬੱਚਿਆਂ ਨੂੰ ਇਹੋ ਜਿਹੀਆਂ ਚੀਜ਼ਾਂ ਦਾ ਬਹੁਤ ਘੱਟ ਗਿਆਨ ਹੁੰਦਾ ਹੈਗਾ ਵੀ ਜਿਵੇਂ ਹਲ ਹੋ ਗਿਆ, ਜੋ ਖੇਤ ਵਿੱਚ ਜ਼ਮੀਨ ਨੂੰ ਪੋਲੀ ਕਰਨ ਲਈ ਵਰਤਿਆ ਜਾਂਦਾ ਹੈਗਾ ਹਲ। ਜੱਗ ਮਤਲਬ ਆਮ ਘਰ ਦੇ ਵਿੱਚ ਵਰਤਿਆ ਹੀ ਜਾਂਦਾ, ਆਪਾਂ ਪਾਣੀ ਪਾਉਣ ਲਈ ਹੈ ਨਾ ਵਰਤਦੇ ਹੈਗੇ, ਪਾਣੀ ਪਾ ਕੇ ਰੱਖਿਆ ਜਾਂਦਾ ਜੱਗ ਦੇ ਵਿੱਚ। ਥਣ ਮਤਲਬ ਥਣ ਜਿਵੇਂ ਗਾਂ ਦੇ ਹੋ ਗਏ, ਮੱਝ ਦੇ ਹੋ ਗਏ, ਬੱਕਰੀ ਦੇ ਵੀ ਹੋ ਗਏ, ਥਣ ਹੁੰਦੇ ਹੈਗੇ। ਰਥ ਮਤਲਬ ਰਥ, ਉਹ ਤਸਵੀਰ ਆਪਾਂ ਚੰਗੀ ਤਰ੍ਹਾਂ ਬੱਚੇ ਨੂੰ ਕਨਫਰਮ ਕਰਾ ਸਕਦੇ ਹਾਂ। ਨਰ ਆਪਾਂ ਆਪਾਂ ਮੈਨ ਨੂੰ ਨਰ ਕਹਿ ਸਕਦੇ ਹੈਗੇ, ਮਤਲਬ ਵਿਅਕਤੀ ਨੂੰ ਆਪਾਂ ਨਰ ਕਹਿ ਸਕਦੇ ਹੈਗੇ। ਬੱਸ ਦਾ ਪਤਾ ਹੀ ਹੈ ਬੱਚਿਆਂ ਨੂੰ, ਫਲ ਦਾ ਪਤਾ ਹੈਗਾ ਹੈ ਨਾ। ਗਲਾਸ ਵਿੱਚ ਪਾਣੀ ਆ ਤਾਂ ਉਹਨੂੰ ਜਲ, ਜਲ ਵੈਸੇ ਆਪਾਂ ਤਸਵੀਰ ਰਾਹੀਂ ਵੀ ਜਲ ਸ਼ੋਅ ਕਰ ਸਕਦੇ ਹੈਗੇ। ਨਲ ਮਤਲਬ ਜਿਸ 'ਚੋਂ ਪਾਣੀ ਆਉਂਦਾ ਹੈਗਾ, ਇਸ ਨੂੰ ਬੱਚਾ ਵੀ ਟੂਟੀ ਵੀ ਲਿਖ ਸਕਦਾ ਹੈਗਾ, ਪਰ ਨਾਲ ਮਤਲਬ ਜਿਸ ਤੋਂ ਪਾਣੀ ਆਉਂਦਾ ਉਹਨੂੰ ਉਸ ਨੂੰ ਨਲ ਕਵਾਂਗੇ। ਬੱਚੇ ਨੂੰ ਸਮਝਾ ਸਮਝਾਉਣਾ ਚਾਹੀਦਾ ਚੰਗੀ ਤਰ੍ਹਾਂ। ਅੱਗੇ ਨ ਗ ਨਗ, ਨਗ ਮਤਲਬ ਇੱਕ ਮਤਲਬ ਜਾਂ ਮੁੰਦਰੀ ਦੇ ਵਿੱਚ ਜੋ ਹੀਰਾ ਹੁੰਦਾ ਉਸ ਨੂੰ ਨਗ ਕਹਿੰਦੇ ਹੈਗੇ। ਕਿਉਂਕਿ ਤਸਵੀਰਾਂ ਨੂੰ ਚੰਗੀ ਤਰ੍ਹਾਂ ਬੱਚੇ ਨੂੰ ਜੇ ਆਪਾਂ ਸਮਝਾ ਦਾਂਗੇ ਤਾਂ ਬੱਚੇ ਨੂੰ ਸ਼ਬਦ ਵੀ ਚੰਗੀ ਤਰ੍ਹਾਂ, ਸ਼ਬਦ ਦਾ ਗਿਆਨ ਵੀ ਹੋ ਜਾਂਦਾ ਹੈਗਾ। ਦ ਰ ਦਰ, ਦਰ ਮਤਲਬ ਦਰਵਾਜ਼ਾ, ਜੋ ਆਪਾਂ ਆਪਣਾ ਦਰਵਾਜ਼ਾ ਆਪਾਂ ਆਪਣੇ ਘਰ ਦੇ ਵਿੱਚ ਹੁੰਦਾ ਹੈਗਾ ਉਸ ਨੂੰ ਦਰ ਕਹਿੰਦੇ ਹੈਗੇ। ਕਿਉਂਕਿ ਇਹੋ ਜਿਹੇ ਵਰਡ ਹੁੰਦੇ ਆ ਜੋ ਬੱਚੇ ਨੂੰ ਪੰਜਾਬੀ ਦੇ ਵਿੱਚ ਪਤਾ ਹੀ ਨਹੀਂ ਹੁੰਦਾ ਗਾ, ਵੀ ਉਹ ਇੰਗਲਿਸ਼ ਦੇ ਵਿੱਚ ਜਾਂ ਤਾਂ ਉਹਨਾਂ ਨੂੰ ਜਾਣਦਾ ਹੈਗਾ ਅਤੇ ਜਾਂ ਉਸ ਨੂੰ ਉਸਦਾ ਨਾਮ ਪਤਾ ਨਹੀਂ ਹੁੰਦਾ ਗਾ, ਜਾਂ ਕੁਝ ਹੋਰ ਸੌਖੇ ਤਰੀਕੇ ਦੇ ਨਾਂ ਨਾਂ ਨਾਲ ਜਾਣਦਾ ਗਾ, ਵੀ ਉਹਨੂੰ ਹੋਰ ਨਾਂ ਦਾ ਨਹੀਂ ਪਤਾ ਹੁੰਦਾ। ਦਰ ਮਤਲਬ ਦਰਵਾਜ਼ਾ। ਇਸ ਤੋਂ ਬਾਅਦ ਆਪਾਂ ਹੋਰ ਕਈ ਸ਼ਬਦ ਬਣਾ ਸਕਦੇ ਹੈਗੇ, ਜਿਵੇਂ ਮਤਲਬ ਬੱਚੇ ਬੱਚਾ ਆਪਣੇ ਆਪ ਵੀ ਕਈ ਵਾਰ ਗਲਤ ਸ਼ਬਦ ਵੀ ਬਣਾਉਂਦਾ ਹੈਗਾ ਹੈ ਨਾ, ਤਾਂ ਉਹ ਆਪਣੇ ਆਪ ਵੀ ਉਸ ਨੂੰ ਬਣਾਉਣ ਲਈ ਕਹੋ। ਇਸ ਲਈ ਅੱਜ ਇਹ ਆਪਾਂ ਦੋ ਅੱਖਰਾਂ ਵਾਲੇ ਸ਼ਬਦ ਕੀਤੇ ਹੈਗੇ। ਨੈਕਸਟ ਵੀਡੀਓ 'ਚ ਆਪਾਂ ਤਿੰਨ ਅੱਖਰਾਂ ਵਾਲੇ ਸ਼ਬਦ ਕਰਾਂਗੇ। Thank you.